ਦਿੱਲੀ ਵਿੱਚ ਭਾਜਪਾ ਦੀ ਜਿੱਤ ਤੇ ਖੇਤਰ ਅਨਗੜ੍ਹ ਮੰਡਲ ਦੇ ਮੁਖੀ ਟਹਿਲ ਸਿੰਘ ਨੇ ਲੱਡੂ ਵੰਡੇ ਅਤੇ ਆਤਿਸ਼ਬਾਜ਼ੀ ਵੀ ਚਲਾਈ। ਹਰਪਾਲ ਸਿੰਘ ਪੰਨੂ, ਸ਼ੰਕਰ ਲਾਲ, ਚਰਨ ਸਿੰਘ, ਰਾਜਪਾਲ ਸਿੰਘ, ਜਸਬੀਰ ਸਿੰਘ, ਰੇਸ਼ਮ ਸਿੰਘ, ਲਵਪ੍ਰੀਤ ਸਿੰਘ ਵੀ ਮੌਜੂਦ ਸਨ।
ਅੱਜ ਦਾ ਇਹ ਜਿਹੜਾ ਪ੍ਰੋਗਰਾਮ ਕੀਤਾ ਗਿਆ ਵਾ, ਦਿੱਲੀ ਵਿੱਚ ਸਰਕਾਰ ਬਣਨ ਤੇ ਕੀ ਨਾਲ ਦਾ ਕੀਤਾ ਗਿਆ ਵਾ, ਜਿਹੜਾ ਕੀ ਨਾਲ ਦਾ ਭਾਰਤੀ ਜਨਤਾ ਪਾਰਟੀ ਜਿਹੜੀ ਕਿ ਨਹੀਂ ਪੰਜਾਬ ਦੇ ਵਿੱਚ ਵੀ ਕੀ ਨਾਲ ਦਾ ਇਸ ਵਾਰ ਕਮਲ ਖਿਲਾਵੇਗੀ। ਅੱਜ ਕੀ ਨਾਲ ਦਾ ਮੋਦੀ ਸਾਹਿਬ ਦੇ ਕੀ ਨਾਲ ਦਾ ਦਿੱਲੀ ਜਿੱਤਣ ਦੀ ਖੁਸ਼ੀ ਦੇ ਵਿੱਚ ਵਰਕਰਾਂ ਦੇ ਨਾਲ ਲੱਡੂ ਵੰਡੇ ਗਏ ਆ ਤੇ ਨਾਲ ਪਟਾਕੇ ਚਲਾਏ ਗਏ ਆ। ਆਏ ਹੋਏ ਵਰਕਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਵਾਰਡ ਨੰਬਰ 51 ਦੇ ਵਿੱਚ ਸਾਡੇ ਮਾਨਯੋਗ ਟਹਿਲ ਸਿੰਘ ਜੀ ਪ੍ਰਧਾਨ ਦੇ, ਮੰਡਲ ਪ੍ਰਧਾਨ ਦੇ ਜੋ ਸਾਰੇ ਵਰਕਰ 51 ਨੰਬਰ ਦੇ ਇਕੱਠੇ ਹੋ ਕੇ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਆ, ਉਸ ਖੁਸ਼ੀ ਵਿੱਚ ਸਮੂਹ ਵਰਕਰਾਂ ਨੂੰ ਸੱਦ ਕੇ ਮੂੰਹ ਮਿੱਠਾ ਕਰਾਇਆ ਗਿਆ, ਲੱਡੂ ਵੰਡੇ ਗਏ ਆ ਔਰ ਆਤਿਸ਼ਬਾਜ਼ੀ ਚਲਾ ਕੇ ਖੁਸ਼ੀ ਜ਼ਾਹਰ ਕੀਤੀ ਆ, ਕਿਉਂਕਿ ਜੋ ਆਪਣਾ ਕੇਜਰੀਵਾਲ ਆਮ ਪਾਰਟੀ ਨੇ ਦਿੱਲੀ ਦੀ ਜਨਤਾ ਨਾਲ ਝੂਠੇ ਵਾਅਦੇ ਕੀਤੇ ਸੀਗੇ, ਉਹਨੂੰ ਦਿੱਲੀ ਦੀ ਜਨਤਾ ਨੇ ਨਕਾਰਦਿਆਂ ਹੋਇਆਂ ਕੇਜਰੀਵਾਲ ਵਰਗੇ ਵੀ ਜਿਹੜੇ ਘਨਾੜ ਆਪਣੇ ਆਪ ਨੂੰ ਗਿਣਦੇ ਸੀ, ਉਹਨਾਂ ਨੂੰ ਵੀ ਹਰਾ ਕੇ ਤੇ ਮੂੰਹ ਤੋੜਵਾਂ ਜਵਾਬ ਦਿੱਤਾ ਵੀ ਤੁਸੀਂ ਜਿਹੜਾ ਝੂਠ ਬੋਲ ਕੇ ਗੁੰਮਰਾਹ ਕਰਕੇ ਲੋਕਾਂ ਨੂੰ ਦੋ ਵਾਰੀ ਸਰਕਾਰ ਬਣਾਈ ਆ ਤੇ ਉਹਦਾ ਮੂੰਹ ਤੋੜਵਾਂ ਜਵਾਬ ਦਿੱਤਾ ਹੈ।